Happy birthday to you. ਸਾਡੀ ਸਾਕਸ਼ੀ ਦਾ ਜਨਮ ਦਿਨ ਆ ਜੀ। ਆ ਕੇਕ ਤੁਸੀਂ ਦੇਖ ਰਹੇ ਹੋ, ਬਰਥਡੇ ਕੇਕ ਸਾਡੀ ਸਾਕਸ਼ੀ ਦਾ ਵਾ। ਤੇ ਅੱਜ ਸਾਡੀ ਗੁਰਕੀਰਤ ਕੌਰ ਦਾ ਜਨਮ ਦਿਨ ਆ, ਜਿਹੜੀ ਮੇਰੀ ਗੋਦੀ ਚੱਕੀ ਹੋਈ ਆ। ਇੱਕ ਬਰਥਡੇ ਹੈਗਾ ਸਾਡੀ ਅੱਜ ਅਮਰਿੰਦਰ ਸਿੰਘ ਗਿੱਲ ਪੁੱਤ ਦਾ ਸਾਡੇ ਦਾ। ਇੱਕ ਅੱਜ ਜਨਮ ਦਿਨ ਹੈਗਾ ਸਾਡੀ ਗੀਤਿਕਾ ਦਾ। ਇਹ ਗੀਤਿਕਾ ਦਾ ਕੇਕ ਆ ਜੀ। ਇਹ ਫੁੱਲ ਆ ਜਿਹੜੇ ਇਹ ਦੂਰ ਤੱਕ ਮਹਿਕਾਂ ਵੰਡੀ ਜਾ ਰਹੇ ਆ। ਬਸ ਅਰਦਾਸ ਕਰਿਓ ਸਾਡੇ ਇਹਨਾਂ ਫੁੱਲਾਂ ਵਾਸਤੇ। ਰੋਜ਼ ਇਹਨਾਂ ਦੀਆਂ ਜਦੋਂ ਇਹ ਨਿੱਕੀਆਂ ਨਿੱਕੀਆਂ ਤੋਤਲੀ ਆਵਾਜ਼ ਦੇ ਵਿੱਚ ਗੱਲਾਂ ਸੁਣਦੇ ਆ, ਇਹਨਾਂ ਦੇ ਨਿੱਕੇ ਨਿੱਕੇ ਬੁੱਲਾਂ ਚੋਂ ਵੱਡੇ ਵੱਡੇ ਸ਼ਬਦ ਸੁਣਦੇ ਆ, ਉਹਨਾਂ ਨੂੰ ਮਹਿਸੂਸ ਕਰਦੇ ਆ। ਕੁਝ ਐਸਾ ਕਰੀਏ ਇਹਨਾਂ ਲਈ ਵੀ ਇਹਨਾਂ ਨੂੰ ਉਹ ਸਾਰਾ ਕੁਝ ਭੁੱਲ ਜਾਵੇ ਪਿਛਲਾ। ਕੁਝ ਐਸਾ ਅਕਾਲ ਪੁਰਖ waheguru ਭਾਣਾ ਵਰਤਾਉਣ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਚੰਗਿਆਈ ਰਹਿ ਜਾਵੇ ਔਰ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਮਾਣਨ। Happy birthday to you. Happy Sakshi ਬਾਤ ਪੁੱਤੂ। Happy birthday to you. ਤਾੜੀਆਂ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੀ ਸਾਕਸ਼ੀ ਦਾ ਜਨਮ ਦਿਨ ਆ ਜੀ। ਆ ਕੇਕ ਤੁਸੀਂ ਦੇਖ ਰਹੇ ਹੋ, ਬਰਥਡੇ ਕੇਕ ਸਾਡੀ ਸਾਕਸ਼ੀ ਦਾ ਵਾ। ਤੇ ਅੱਜ ਸਾਡੀ ਗੁਰਕੀਰਤ ਕੌਰ ਦਾ ਜਨਮ ਦਿਨ ਆ, ਜਿਹੜੀ ਮੇਰੀ ਗੋਦੀ ਚੱਕੀ ਹੋਈ ਆ। ਇਹਦੇ ਪਾਪਾ ਵੀ ਖੜੇ ਆ ਨਾਲ, ਤਰਸੇਮ ਸਿੰਘ, ਇਹਦਾ ਛੋਟਾ ਭਰਾ ਅਤੇ ਵੱਡਾ ਭਰਾ ਵੀ ਖੜਾ ਸੌਰਵ, ਤੇ ਇਹਦੀ ਵੱਡੀ ਭੈਣ ਵੀ ਇੱਥੇ ਖੜੀ ਆ ਸਾਡੀ ਸਿਮਰਨ। ਤੇ ਇੱਕ ਬਰਥਡੇ ਹੈਗਾ ਸਾਡੀ ਅੱਜ ਅਮਰਿੰਦਰ ਸਿੰਘ ਗਿੱਲ ਪੁੱਤ ਦਾ ਸਾਡੇ ਦਾ। ਇਹ ਅਮਰਿੰਦਰ ਸਿੰਘ ਗਿੱਲ ਦਾ ਭਰਾ ਵੱਡਾ ਖੜਾ ਵਾ ਸਤਨਾਮ ਸਿੰਘ, ਉਸ ਤੋਂ ਅੱਗੇ ਜਸ਼ਨ, ਜਾਣੀ ਕਿ ਗਿੱਲ ਸਾਰਿਆਂ ਤੋਂ ਛੋਟਾ, ਉਸ ਤੋਂ ਬਾਅਦ ਜਸ਼ਨ ਆ, ਉਸ ਤੋਂ ਬਾਅਦ ਸਤਨਾਮ ਆ। ਇਹ ਤਿੰਨੋਂ ਭਰਾ ਸਾਡੇ ਕੋਲ ਰਹਿੰਦੇ ਨੇ, ਦਾਦਾ ਦਾਦੀ ਵੀ ਆ। ਔਰ ਇੱਕ ਅੱਜ ਜਨਮ ਦਿਨ ਹੈਗਾ ਸਾਡੀ ਗੀਤਿਕਾ ਦਾ। ਇਹ ਗੀਤਿਕਾ ਦਾ ਕੇਕ ਆ ਜੀ। ਗੀਤਿਕਾ ਦੀ ਮੰਮੀ ਬੈਠੀ ਹੈ ਕੋਲੇ ਸਾਡੀ ਭੈਣ, ਸੱਚੇ ਪਾਤਸ਼ਾਹ ਕਿਰਪਾ ਕਰੇ, ਜੋਗਿਤਾ ਭੈਣ। ਤੇ ਗੀਤਿਕਾ ਦੀ ਛੋਟੀ ਭੈਣ ਵੀ ਇੱਥੇ ਖੜੀ ਆ, ਜੋਤੀ ਆ ਖੜੀ ਆ ਸਾਡੀ ਜੋਤੀ ਰਾਣੀ। ਤੇ ਇਹਦਾ ਵੱਡਾ ਭਰਾ ਵੀ ਇੱਥੇ ਖੜਾ ਵਾ, ਆ ਖੜਾ ਵਾ ਅਨਮੋਲ। ਤੇ ਇਹ ਮੰਨ ਲਓ ਤਿੰਨ ਭੈਣ ਭਰਾ ਤੇ ਇਹਦੀ ਮੰਮੀ। ਤੇ ਇੱਧਰ ਤਰਸੇਮ ਸਿੰਘ ਦੇ ਦੋ ਬੇਟੀਆਂ ਤੇ ਇੱਕ ਬੇਟਾ, ਚਾਰੋਂ ਮੈਂਬਰ ਇਹ ਰਹਿੰਦੇ ਆ। ਉਸ ਤੋਂ ਸਭ ਤੋਂ ਵੱਡੀ ਧੀ ਰਾਣੀ ਸਾਕਸ਼ੀ, ਸਾਕਸ਼ੀ ਦਾ ਜਨਮ ਦਿਨ ਆ। ਔਰ ਸਾਕਸ਼ੀ ਦੀ ਇਹ ਮੰਮੀ ਖੜੇ ਆ, ਕੁਸਮ ਭੈਣ ਸਾਡੇ, ਔਰ ਸਾਕਸ਼ੀ ਦਾ ਛੋਟਾ ਭਰਾ ਖੜਾ ਇੱਥੇ ਗੋਲਡਨ, ਔਰ ਸਾਕਸ਼ੀ ਦਾ ਵੱਡਾ ਭਰਾ ਖੜਾ ਵਾ ਆਕਾਸ਼, ਤੇ ਇਹਨਾਂ ਦੀ ਮੰਮੀ ਕੁਸਮ। ਇਹ ਵੀ ਚਾਰੋਂ ਮੈਂਬਰ ਇੱਥੇ ਰਹਿੰਦੇ ਆ। ਅੱਜ ਗੀਤਿਕਾ ਭੈਣ ਆ ਜਿਹੜੀ ਧੀ ਆ ਸਾਡੀ, ਉਹ ਵੀ ਚਾਰੋਂ ਮੈਂਬਰ ਨੇ ਇੱਥੇ, ਦੋ ਭੈਣਾਂ ਇੱਕ ਭਰਾ ਤੇ ਮੰਮੀ। ਤੇ ਇਵੇਂ ਹੀ ਸਾਡੀ ਗੁਰਕੀਰਤ ਦਾ ਵੀ ਆ, ਇਹ ਦੋ ਭੈਣਾਂ ਇੱਕ ਭਰਾ ਤੇ ਇਹਦੇ ਪਾਪਾ। ਤੇ ਇਵੇਂ ਹੀ ਸਾਡੀ ਸਾਕਸ਼ੀ ਦਾ, ਸਾਕਸ਼ੀ ਦੇ ਦੋ ਭਰਾ ਤੇ ਇੱਕ ਸਾਕਸ਼ੀ ਤੇ ਇੱਕ ਮੰਮੀ। ਇਹ ਸਾਡੇ ਅੱਜ ਬੱਚਿਆਂ ਦੇ ਜਿਨ੍ਹਾਂ ਦੇ ਜਨਮ ਦਿਨ ਆ, ਗਿੱਲ ਸਾਹਿਬ ਨੇ ਸਾਡੇ ਜਿਹੜੇ ਰਹਿੰਦੇ, ਇਹਦੇ ਦੋ ਭਰਾ ਇੱਥੇ ਰਹਿੰਦੇ ਆ। ਤੇ ਅਸੀਂ ਬਹੁਤ ਵਡਭਾਗੇ ਆ ਵੀ ਇਹ ਸਾਡੇ ਪਰਿਵਾਰ ਦੀਆਂ, ਫੁਲਵਾੜੀ ਦੀਆਂ ਉਹ ਮਹਿਕਾਂ ਨੇ, ਉਹ ਫੁੱਲ ਨੇ ਜਿਹੜੇ ਦਿਨੋਂ ਦਿਨ ਮਹਿਕਦੇ ਜਾ ਰਹੇ ਨੇ, ਜਿਹੜੇ ਇਹਨਾਂ ਦੀਆਂ ਮਹਿਕਾਂ ਨੂੰ ਮਹਿਸੂਸ ਕਰ ਸਕਦੇ ਨੇ, ਜਿਹੜੇ ਇਹਨਾਂ ਬੱਚਿਆਂ ਨੂੰ ਵੱਡਿਆਂ ਹੁੰਦਿਆਂ ਉਸ ਅੱਖ ਨਾਲ ਦੇਖ ਸਕਦੇ ਨੇ ਵੀ ਜਿਵੇਂ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਦੇਖਦੇ ਹਾਂ, ਉਹੀ ਸਮਝ ਸਕਦੇ ਨੇ ਵੀ ਅੱਜ ਸਾਡੀ ਗੁਰਕੀਰਤ ਦਾ ਬਰਥਡੇ ਆ। ਤਾੜੀਆਂ। ਤੇ ਉਹੀ ਸਮਝ ਸਕਦੇ ਨੇ ਵੀ ਅੱਜ ਸਾਡੀ ਗੀਤਿਕਾ ਦਾ ਬਰਥਡੇ ਆ। ਇਹ ਵੀ ਉਹੀ ਸਮਝ ਸਕਦੇ ਨੇ ਜਿਹੜੇ ਉਸ ਅੱਖ ਨਾਲ ਦੇਖ ਸਕਦੇ ਨੇ। ਤੇ ਅੱਜ ਸਾਡੇ ਅਮਰਿੰਦਰ ਸਿੰਘ ਗਿੱਲ ਦਾ ਬਰਥਡੇ ਆ। ਅਮਰਿੰਦਰ ਸਿੰਘ ਗਿੱਲ ਦਾ ਨਾਂ ਉਹ ਜਿਹੜਾ ਸਿੰਗਰ ਆ ਵੀਰ ਅਮਰਿੰਦਰ ਗਿੱਲ, ਉਹਦੇ ਨਾਮ ਤੇ ਰੱਖਤਾ ਸੀ, ਕਿਉਂਕਿ ਛੋਟਾ ਜਿਹਾ ਸੀਗਾ ਤੇ ਮੰਮੀ ਛੱਡ ਕੇ ਚਲੀ ਗਈ ਸੀਗੀ, ਪਾਪਾ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਨਾਂ ਰੱਖਣ ਵਾਲੇ ਤੁਰ ਗਏ ਸੀ। ਤੇ ਲੋਕ ਅਮਰਿੰਦਰ ਗਿੱਲ ਅਮਰਿੰਦਰ ਗਿੱਲ ਕਹਿਣ ਲੱਗ ਗਏ ਤੇ ਬਸ ਗਿੱਲ ਗਿੱਲ ਕਹਿਣ ਲੱਗ ਗਏ। ਤੇ ਅੱਜ ਸਾਡਾ ਅਮਰਿੰਦਰ ਗਿੱਲ ਵੱਡਾ ਹੋ ਗਿਆ, ਜਦੋਂ ਆਇਆ ਸੀ ਨਿੱਕਾ ਜਿਹਾ ਸੀਗਾ। ਤੇ ਇਸੇ ਤਰ੍ਹਾਂ ਹੀ ਉਸੇ ਅੱਖ ਨਾਲ ਸਾਡੀ ਸਾਕਸ਼ੀ ਨੂੰ ਵੀ ਦੇਖਿਓ, ਸਾਡੀ ਧੀ ਹੁਣ ਵੱਡੀ ਹੁੰਦੀ ਜਾ ਰਹੀ ਆ, ਕੋਠੇ ਜਿੱਡੀ ਹੋ ਗਈ, ਬਾਪ ਦੇ ਬਰਾਬਰ ਹੋ ਗਈ ਆ। ਤੇ ਬਾਪੂ ਨੂੰ ਹੁਣ ਫਿਕਰ ਵੀ ਆ ਵੀ ਧੀਆਂ ਕਿਵੇਂ ਵੱਡੀਆਂ ਹੁੰਦੀਆਂ ਜਾ ਰਹੀਆਂ ਦਿਨੋਂ ਦਿਨ। ਭਾਈ ਸੱਚੀਓ ਹੀ ਇਹ ਫੁਲਵਾੜੀ ਨੂੰ ਮਹਿਕਾਉਂਦੇ ਆ, ਸੱਚੀਓ ਹੀ ਇਸ ਫੁਲਵਾੜੀ ਦੇ ਇਹ ਫੁੱਲ ਆ ਜਿਹੜੇ ਇਹ ਦੂਰ ਤੱਕ ਮਹਿਕਾਂ ਵੰਡੀ ਜਾ ਰਹੇ ਆ। ਬਸ ਅਰਦਾਸ ਕਰਿਓ ਸਾਡੇ ਇਹਨਾਂ ਫੁੱਲਾਂ ਵਾਸਤੇ। ਹਾਂ ਪੁੱਤ, ਕਿੱਥੇ ਜਾਣਾ? ਇਹਨਾਂ ਫੁੱਲਾਂ ਵਾਸਤੇ ਵੀ ਇਹ ਸਾਡੇ ਫੁੱਲ ਇਸੇ ਤਰ੍ਹਾਂ ਹੀ ਖਿਲਦੇ ਰਹਿਣ, ਇਸੇ ਤਰ੍ਹਾਂ ਹੀ। ਆਹ ਖੜੀ ਗੀਤਿਕਾ ਦਾ ਬਰਥਡੇ ਆ। ਕਈ ਵਾਰੀ ਸ਼ਬਦਾਂ ਨੂੰ ਕਿੱਥੇ ਜਾਣਾ ਪੁੱਤ, ਤੂੰ ਗਾਂਹ ਕਿੱਥੇ ਜਾਏਂਗਾ, ਕਿੱਥੇ ਜਾਣਾ ਤੂੰ ਗਾਂਹ? ਸ਼ਬਦਾਂ ਨੂੰ ਵੀ ਵਿਰਾਮ ਲੱਗ ਜਾਂਦਾ। ਇਸ ਤੋਂ ਅੱਗੇ ਕਈ ਵਾਰੀ ਕੁਝ ਚੀਜ਼ਾਂ ਮਨ ਭਰ ਜਾਂਦਾ ਵੀ ਅਸੀਂ ਕਿੰਨੇ ਭਾਗਾਂ ਵਾਲੇ ਆ, ਅਸੀਂ ਕਿੰਨੇ ਕਿਸਮਤ ਵਾਲੇ ਆ ਵੀ ਸਾਨੂੰ ਸੱਚੇ ਪਾਤਸ਼ਾਹ waheguru ਨੇ ਕਿੰਨੇ ਧੀਆਂ ਪੁੱਤ ਦਿੱਤੇ ਆ। ਜਿਸ ਦਿਨ ਜੋਗਿਤਾ ਭੈਣ ਨੂੰ ਲੈ ਕੇ ਆਏ ਸੀਗੇ ਬਟਾਲੇ ਤੋਂ, ਉਸ ਦਿਨ ਇਸ ਭੈਣ ਦੇ ਘਰ 'ਚ ਕਿੱਦਾਂ ਦੇ ਹਾਲਾਤ ਸੀ। ਤਿੰਨ ਧੀਆਂ, ਇੱਕ ਪੁੱਤ ਤੇ ਆਪ ਅਪਾਹਜ ਬੈਠੀ। ਇੱਕ ਵੱਡੀ ਧੀ 25 ਸਾਲਾਂ ਦੀ, ਜਿਹਨੇ ਕਮਾਉਣਾ ਸੀ, ਜਿਹਨੇ ਇਹਨਾਂ ਦੀ ਵੀ ਨਾਲ ਸਪੋਰਟ ਕਰਨੀ ਸੀ, ਉਹ ਮੰਜੇ ਤੇ ਪਈ ਸੀ। ਸ਼ੂਗਰ ਕਰਕੇ ਲੱਤਾਂ ਗਲ ਗਈਆਂ, ਕੀੜੇ ਪੈ ਗਏ ਸੀ ਬੱਚੀ ਦੇ। ਚਾਚੇ ਤਾਏ ਮੁੱਖ ਹੀ ਮੁੜ ਗਏ। ਦਾਦੀ ਬੱਚਿਆਂ ਦੀ ਦੇਖਣ ਵੀ ਨਾ ਆਉਂਦੀ ਕਿਤੇ ਵੀ ਅੰਦਰ ਹਾਲਾਤ ਕੀ ਆ। ਸਿਰ ਦਾ ਸਾਈਂ ਬੱਚਿਆਂ ਦਾ ਪਾਪਾ ਇੰਨਾ ਅਪਸੈਟ ਹੋ ਗਿਆ ਸੀ, ਉਹਨੂੰ ਸੋਝੀ ਹੀ ਕੋਈ ਨਹੀਂ ਸੀ ਵੀ ਮੈਂ ਰਹਿਣਾ ਕਿੱਥੇ, ਮੈਂ ਸੌਣਾ ਕਿੱਥੇ, ਮੈਂ ਖਾਣਾ ਕੀ ਆ ਤੇ ਮੈਂ ਪਹਿਨਣਾ ਕੀ ਆ। ਤੇ ਇਕੱਲੀ ਯੋਗਿਤਾ ਸੀ ਜਿਹੜੀ ਸਾਂਭਦੀ ਸੀ ਵਿਚਾਰੀ, ਦਿੱਲੀ ਦੀ ਰਹਿਣ ਵਾਲੀ ਸੀ, ਪੜ੍ਹੀ ਲਿਖੀ ਕੁੜੀ ਸੀ। ਇਹਨੂੰ ਇਹਨਾਂ ਟੈਨਸ਼ਨਾਂ ਦੇ ਵਿੱਚ ਅਧਰੰਗ ਹੋ ਗਿਆ ਤੇ ਅਧਰੰਗ ਦੇ ਕਰਕੇ ਇਹ ਵੀ ਮੰਜੇ ਤੇ ਬਹਿ ਗਈ। ਤੇ ਅੱਜ ਇਹ ਸਾਡੀਆਂ ਧੀਆਂ ਯੋਗਿਤਾ ਤੇ ਗੀਤਿਕਾ, ਸੌਰੀ, ਤੇ ਜੋਤੀ ਤੇ ਯੋਗਿਤਾ ਭੈਣ ਇਹਨਾਂ ਦੀ ਮੰਮੀ ਤੇ ਅਨਮੋਲ ਇਹਨਾਂ ਦਾ ਭਰਾ। ਤੇ ਅੱਗੇ ਆ ਜਾ ਅਨਮੋਲ। ਖੁਸ਼ ਨੇ, ਚੜ੍ਹਦੀ ਕਲਾ 'ਚ ਨੇ, ਸਕੂਲ ਜਾਂਦੇ ਨੇ। ਅਨਮੋਲ ਕਿਹੜੀ ਕਲਾਸ 'ਚ ਪੁੱਤ? 6ਵੀਂ ਕਲਾਸ 'ਚ ਅਨਮੋਲ ਆ ਤੇ ਚੌਥੀ ਕਲਾਸ ਦੇ ਵਿੱਚ ਸਾਡੀ, ਤੀਜੀ ਕਲਾਸ 'ਚ ਸਾਡੀ ਗੀਤਿਕਾ ਵਾ, ਪਹਿਲੀ 'ਚ ਸਾਡੀ ਜੋਤੀ ਆ। ਤੇ ਇਸੇ ਤਰ੍ਹਾਂ ਸਾਡੀ ਸਭ ਤੋਂ ਹੋਣਹਾਰ ਧੀ ਇਸ ਘਰ ਦੀ, ਬਹੁਤ ਵਧੀਆ ਪੇਂਟਰ ਆ, ਬਹੁਤ ਸੋਹਣੀਆਂ ਪੇਂਟਿੰਗਾਂ ਬਣਾਉਂਦੀ ਆ, ਬਹੁਤ ਹੀ ਸਿਆਣੀ ਧੀ ਸਾਡੀ ਸਾਕਸ਼ੀ। ਇਹ ਇਸ ਟਾਈਮ 8ਵੀਂ ਕਲਾਸ ਦੀ ਵਿਦਿਆਰਥਣ ਆ। ਤੇ ਅੱਜ ਸਾਡੇ ਸੁਪਨਿਆਂ ਦੇ ਘਰ ਦੀ ਮੈਂਬਰ ਸਾਡੀ ਨਿੱਕੀ ਜੀ ਗੁਰਕੀਰਤ ਕੌਰ, ਜਦੋਂ ਇਹ ਆਈ ਸੀ 1.5 ਸਾਲ ਦੀ ਹੋ ਗਈ ਸੀ, ਇਹਨੇ ਕਦੇ ਸੂਰਜ ਨਹੀਂ ਸੀ ਦੇਖਿਆ, ਕਮਰੇ 'ਚ ਹੀ ਰਹਿੰਦੀ ਸੀ ਅੰਦਰ ਹੀ ਮੰਮੀ ਦੇ ਨਾਲ। ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਦੇ ਮਾਂ-ਬਾਪ ਬਣਨ ਦਾ ਮੌਕਾ ਮਿਲਿਆ। ਹੁਣ ਇਹ ਬੱਚੀ ਸਾਡੀ ਸਕੂਲੇ ਜਾਂਦੀ ਆ, ਫਸਟ ਦੇ ਵਿੱਚ ਪੜ੍ਹਦੀ ਆ ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਇਹ ਬੱਚੀ ਸਾਡੀ ਪੜ੍ਹ ਲਿਖ ਕੇ ਇੱਕ ਚੰਗੀ ਇਨਸਾਨ ਬਣੇ, ਇੱਕ ਚੰਗਾ ਅਹੁਦਾ, ਇੱਕ ਚੰਗਾ ਜੀਵਨ ਬਤੀਤ ਕਰੇ। ਤੇ ਇਸੇ ਤਰ੍ਹਾਂ ਸਾਡੇ ਇਹਨਾਂ ਛੋਟੇ ਛੋਟੇ ਬੱਚਿਆਂ ਦੇ ਬੜੇ ਵੱਡੇ ਵੱਡੇ ਸੁਪਨੇ ਨੇ। ਅਮਰਿੰਦਰ ਗਿੱਲ ਕਹਿੰਦਾ ਵੀ ਮੈਂ ਅਮਰਿੰਦਰ ਗਿੱਲ ਬਣਨਾ, ਇਹ ਕਹਿੰਦਾ ਵੀ ਮੈਂ ਵੱਡਾ ਹੋ ਕੇ ਸਿੰਗਰ ਬਣਨਾ, ਇਹ ਕਿਤੇ ਕਹਿੰਦਾ ਮੈਂ ਵੱਡਾ ਹੋ ਕੇ ਫੌਜੀ ਬਣਨਾ, ਕਿਤੇ ਕਹਿੰਦਾ ਮੈਂ ਪੁਲਿਸ ਬਣਨਾ, ਕਿਤੇ ਕਹਿੰਦਾ ਮੈਂ ਡਾਕਟਰ ਬਣਨਾ। ਸਾਡੇ ਇਹਨਾਂ ਬੱਚਿਆਂ ਦੇ ਸੁਪਨੇ ਬੜੇ ਵੱਡੇ ਨੇ। ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਸਾਇੰਟਿਸਟ ਬਣਨਾ ਚਾਹੁੰਦਾ, ਕੋਈ ਇੰਜੀਨੀਅਰ ਬਣਨਾ ਚਾਹੁੰਦਾ, ਕੋਈ ਸੇਵਾਦਾਰ ਬਣਨਾ ਚਾਹੁੰਦਾ। ਸਾਡੀ ਸਾਹਿਬਜੋਤ ਕਹਿੰਦੀ ਮੈਂ ਸਿੰਘਣੀ ਬਣਨਾ। ਆਰਤੀ ਕਹਿੰਦੀ ਹੁਣ ਪਿੱਛੇ ਜੇ ਕਹਿੰਦੀ ਮੈਨੂੰ ਪਤਾ ਹੀ ਨਹੀਂ ਮੈਂ ਕੀ ਬਣਨਾ।
ਤੇ ਇਦਾਂ ਹਰ ਰੋਜ਼ ਇਹਨਾਂ ਦੀਆਂ ਜਦੋਂ ਇਹ ਨਿੱਕੀਆਂ ਨਿੱਕੀਆਂ ਤੋਤਲੀ ਆਵਾਜ਼ ਦੇ ਵਿੱਚ ਗੱਲਾਂ ਸੁਣਦੇ ਆ, ਇਹਨਾਂ ਦੇ ਨਿੱਕੇ ਨਿੱਕੇ ਬੁੱਲਾਂ ਚੋਂ ਵੱਡੇ ਵੱਡੇ ਸ਼ਬਦ ਸੁਣਦੇ ਆ, ਉਹਨਾਂ ਨੂੰ ਮਹਿਸੂਸ ਕਰਦੇ ਆ, ਉਹ ਸਮਾਜ ਦੀਆਂ ਕੀਤੀਆਂ ਹੋਈਆਂ ਮਾੜੀਆਂ ਕਰੂਤੀਆਂ, ਇਹਨਾਂ ਬੱਚਿਆਂ ਨਾਲ ਕੀਤਾ ਹੋਇਆ ਭੇਦਭਾਵ, ਇਹਨਾਂ ਬੱਚਿਆਂ ਦੇ ਨਾਲ ਕੀਤਾ ਹੋਇਆ ਉਹ ਡਿਸਕ੍ਰਿਮੀਨੇਸ਼ਨ, ਉਹਨੂੰ ਦੇਖਦੇ ਆ ਤਾਂ ਮਹਿਸੂਸ ਹੁੰਦਾ ਵੀ ਅਸੀਂ ਕੁਝ ਐਸਾ ਕਰੀਏ ਇਹਨਾਂ ਲਈ ਵੀ ਇਹਨਾਂ ਨੂੰ ਉਹ ਸਾਰਾ ਕੁਝ ਭੁੱਲ ਜਾਵੇ ਪਿਛਲਾ। ਕੁਝ ਐਸਾ ਅਕਾਲ ਪੁਰਖ waheguru ਭਾਣਾ ਵਰਤਾਉਣ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਸਿਰਫ ਤੇ ਸਿਰਫ ਚੰਗਿਆਈ ਰਹਿ ਜਾਵੇ ਔਰ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਮਾਣਨ। ਤੁਸੀਂ ਵੀ ਅਰਦਾਸ ਕਰਿਓ। ਅੱਜ ਸਾਡੇ ਘਰ ਦੇ 4 ਬੱਚਿਆਂ ਦਾ ਜਨਮ ਦਿਨ ਆ, ਜਿਹਦੇ ਵਿੱਚੋਂ 3 ਸਾਡੀਆਂ ਧੀਆਂ ਵਾ, ਗੀਤਿਕਾ ਕੌਰ, ਸਾਕਸ਼ੀ ਕੌਰ ਤੇ ਸਾਡੀ ਗੁਰਕੀਰਤ ਕੌਰ, ਤੇ ਇੱਕ ਸਾਡੇ ਮਨਿੰਦਰ ਸਿੰਘ ਗਿੱਲ ਸਾਹਿਬ, ਇਹਨਾਂ ਦਾ ਵੀ ਜਨਮ ਦਿਨ। Waheguru ji ਕਾ ਖਾਲਸਾ, waheguru ਜੀ ਕੀ ਫਤਿਹ। Happy birthday to you.